ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਗੰਗਾ ਇਸ਼ਨਾਨ ਕਰਨ ਜਾਇਆ ਕਰਦੇ ਸੀ ਤਾਂ ਉਸ ਸਮੇਂ ਇਸ ਜਗ੍ਹਾ ਦੇ ਉੱਤੇ ਰਾਤ ਬਿਤਾਉਂਦੇ ਹੁੰਦੇ ਸੀ, ਜਿਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਸੰਨ 1558 ਈਸਵੀ ਨੂੰ ਜਦ ਅਭਿਜਿਤ ਨਛੱਤਰ ਕੁੰਭ ਰਾਸ਼ੀ ਵਿੱਚ ਆਇਆ ਤਾਂ ਮਹਾਵਾਰਨੀ ਦਾ ਪੁਰਬ ਲੱਗਾ, ਜਿਸ ਨੂੰ ਅਚਿੱਬ ਪੁਰਬ ਲਿਖਿਆ ਹੈ। ਤਾਂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ 22ਵੀਂ ਵਾਰ ਗੰਗਾ ਜੀ ਦੇ ਇਸ਼ਨਾਨ ਲਈ ਤਿਆਰ ਹੋਏ ਤਾਂ ਬਹੁਤ ਸਾਰੀਆਂ ਸੰਗਤਾਂ ਨਾਲ ਤਿਆਰ ਹੋ ਗਈਆਂ। ਸਤਿਗੁਰ ਅਮਰਦਾਸ ਜੀ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੇ ਹੋਏ ਇਸ ਸਥਾਨ ਤੇ ਸੰਗਤਾਂ ਸਮੇਤ ਪਹੁੰਚੇ। ਗੁਰੂ ਜੀ ਨਾਥਾਂ ਨਾਲ ਆਪਸ ਵਿੱਚ ਪਰਸਪਰ ਦਰਸ਼ਨ ਕਰਕੇ ਬਹੁਤ ਖੁਸ਼ ਹੋਏ। ਗੁਰੂ ਜੀ ਸਾਹਮਣੇ ਟੋਭੇ ਵਿੱਚ ਨਿਰਮਲ ਜਲ ਨਾਲ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨ ਉਪਰੰਤ ਆਪਣੇ ਸੰਗੀ ਸਾਥੀਆਂ ਨਾਲ ਇੱਥੋਂ ਹੀ ਗੰਗਾ ਨੂੰ ਚਾਲੇ ਪਾਉਂਦੇ ਸਨ। ਇੱਕ ਦਿਨ ਨਾਥਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਕਿਹਾ, ਕੋਈ ਵਰ ਮੰਗੋ। ਤਾਂ ਨਾਥਾਂ ਨੇ ਕਿਹਾ, ਗੁਰੂ ਜੀ, ਆਪ ਜੀ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ, ਸਾਡਾ ਵੀ ਉਧਾਰ ਕਰੋ। ਤਾਂ ਗੁਰੂ ਜੀ ਨੇ ਖੁਸ਼ੀ ਵਿੱਚ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਨਥਾਣਾ ਸਾਹਿਬ ਪ੍ਰਗਟ ਹੋਵੇਗਾ।
ਗੁਰਦੁਆਰਾ
ਗੁਰੂ ਜੀ ਨੇ ਸੱਚ ਦਾ ਉਪਦੇਸ਼ ਦੇ ਕੇ ਨਾਥਾਂ ਦਾ ਉਧਾਰ ਕੀਤਾ। ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੁਕਮਨਾਮੇ ਅਨੁਸਾਰ ਜੇ ਕੋਈ ਸ਼ਰਧਾ ਨਾਲ ਸਰੋਵਰ ਵਿੱਚ ਲੋਹੜੀ ਅਤੇ ਮਾਘੀ ਨੂੰ ਇਸ਼ਨਾਨ ਕਰਕੇ ਜਾਂਦਾ ਹੈ, ਉਸ ਨੂੰ 68 ਤੀਰਥਾਂ ਦਾ ਫਲ ਪ੍ਰਾਪਤ ਹੁੰਦਾ ਹੈ। ਤੇ ਕਿਹੜੀਆਂ-ਕਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ ਆ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਜੀ।